ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਅਸੀਂ ਗੱਲ ਕਰਨੀ ਬਹੁਤ ਹੀ ਖਾਸ ਤੇ ਆਪਣੇ ਛੋਟੇ ਬੱਚਿਆਂ ਦੇ ਲਈ ਕਿ ਰੋਟੀ ਖਾਣ ਦਾ ਇਹ ਤਰੀਕਾ ਬਿਲਕੁਲ ਗਲਤ ਆ। ਮਾਵਾਂ ਕੀ ਕਰਦੀਆਂ ਕਿ ਜਦੋਂ ਛੋਟੇ ਬੱਚੇ ਨੂੰ ਰੋਟੀ ਦਿੰਦੀਆਂ ਨਾ, ਤਾਂ ਨਾਲ ਹੀ ਫੋਨ ਵੀ ਚਲਾ ਕੇ ਦੇ ਦਿੰਦੀਆਂ। ਬੱਚੇ ਦਾ ਧਿਆਨ ਸਿੱਧਾ ਸਕਰੀਨ 'ਤੇ ਰਹਿੰਦਾ ਅਤੇ ਬੱਚਾ ਰੋਟੀ ਖਾ ਰਿਹਾ ਹੁੰਦਾ। ਹੁਣ ਉਹ ਬੱਚਾ ਜਿਹੜੀ ਇਹਨੂੰ ਫੋਨ ਵੇਖਣ ਦੀ ਲਤ ਲੱਗੀ ਆ, ਉਹ ਪੇਰੈਂਟਸ ਤੋਂ ਲੱਗੀ ਆ, ਕਿਉਂਕਿ ਬੱਚੇ ਨੇ ਵੀ ਵੇਖਿਆ। ਛੋਟੇ ਬੱਚਿਆਂ ਦੀ ਗੱਲ ਨਹੀਂ, ਜੇਕਰ ਅਸੀਂ ਵੱਡਿਆਂ ਦੀ ਗੱਲ ਕਰੀਏ ਨਾ, ਉਹਨਾਂ ਵੀ ਇੱਕ ਪਾਸੇ ਫੋਨ ਰੱਖਿਆ ਹੁੰਦਾ ਅਤੇ ਉਂਗਲ ਚੱਲਦੀ ਆ ਅਤੇ ਉਹ ਰੋਟੀ ਖਾਈ ਜਾਂਦੇ ਆ। ਇਹ ਤਰੀਕਾ ਬਹੁਤ ਮਾੜਾ ਵਾ, ਕਿਉਂਕਿ ਇਹ ਸਾਡੇ ਬੱਚਿਆਂ ਦੇ ਆਉਣ ਵਾਲੇ ਸਮੇਂ ਵਾਸਤੇ ਜਿਹੜਾ ਇੱਕ ਘਾਤਕ ਸਾਬਤ ਹੋਣਾ। ਮਾਵਾਂ ਸੋਚਦੀਆਂ ਕਿ ਕੋਈ ਗੱਲ ਨਹੀਂ, ਬੱਚਾ ਰੋਟੀ ਤੇ ਖਾ ਰਿਹਾ ਨਾ, ਢਿੱਡ ਤੇ ਭਰ ਰਿਹਾ, ਚਲੋ ਇਹਨੂੰ ਜਿੰਨਾ ਚਿਰ ਰੋਟੀ ਖਾਂਦਾ ਉਨਾ ਚਿਰ ਫੋਨ ਲਾ ਕੇ ਦੇ ਦਿਓ, ਉਹਦਾ ਧਿਆਨ ਸਿੱਧਾ ਸਕਰੀਨ 'ਤੇ ਅਤੇ ਉਹ ਢਿੱਡ ਭਰ ਕੇ ਖਾਈ ਜਾ ਰਿਹਾ। ਜਦੋਂ ਫੋਨ ਬੰਦ ਤੇ ਉੱਥੇ ਰੋਟੀ ਬੰਦ। ਜਿਸ ਕਰਕੇ ਮਾਵਾਂ ਮਜਬੂਰ ਹੋ ਗਈਆਂ ਕਿ ਬੱਚੇ ਨੂੰ ਫੋਨ ਦਿੰਦੀਆਂ ਵਾ ਕਿ ਰੋਟੀ ਖਾਧੀ ਜਾਵੇ, ਪਰ ਉਸ ਰੋਟੀ ਖਾਣ ਦਾ ਜਿਹੜਾ ਵਾ ਕੋਈ ਸਹੀ ਅਰਥ ਨਹੀਂ ਨਿਕਲਦਾ, ਉਹ ਰੋਟੀ ਖਾਣ ਦਾ ਕੋਈ ਫਾਇਦਾ ਨਹੀਂ, ਉਹ ਰੋਟੀ ਖਾਣ ਦਾ ਕੋਈ ਲਾਭ ਨਹੀਂ ਹੋਣਾ ਤੁਹਾਨੂੰ, ਕਿਉਂਕਿ ਇੱਕ ਸਮਾਂ ਇਹੋ ਜਿਹਾ ਆਉਣਾ ਵਾ ਜਦੋਂ ਬੱਚੇ ਨੂੰ ਨਾ ਟੇਸਟ ਦਾ ਪਤਾ ਰਹਿਣਾ ਆ, ਨਾ ਉਹਨੂੰ ਵੇਖਣ ਦਾ ਪਤਾ ਰਹਿਣਾ ਕਿ ਜਿਹੜੀ ਚੀਜ਼ ਮੈਂ ਖਾਧੀ ਉਹ ਕਿਹੋ ਜਿਹੀ ਆ। ਹੁਣ ਵੀ ਤੁਸੀਂ ਬੱਚੇ ਨੂੰ ਬੇਸ਼ੱਕ ਰੋਟੀ ਇਸ ਤਰ੍ਹਾਂ ਖਵਾਉਂਦੇ ਹੋ ਨਾ, ਜਿਨ੍ਹਾਂ ਜਿਨ੍ਹਾਂ ਬੱਚਿਆਂ ਨੂੰ ਆਦਤ ਇਸ ਤਰ੍ਹਾਂ ਰੋਟੀ ਖਾਣ ਦੀ, ਤੁਸੀਂ ਉਹਨਾਂ ਨੂੰ ਪੁੱਛੋਗੇ ਨਾ ਕਿ ਤੁਸੀਂ ਕੀ ਖਾਧਾ ਆ, ਤਾਂ ਉਹ ਕਹਿਣਗੇ ਪਤਾ ਨਹੀਂ ਕੀ ਖਾਧਾ, ਮੇਰਾ ਧਿਆਨ ਨਹੀਂ ਸੀ, ਜੋ ਮੰਮੀ ਨੇ ਰੱਖ ਦਿੱਤਾ ਮੈਂ ਖਾ ਲਿਆ। ਕਿਉਂਕਿ ਉਹਨੇ ਰੋਟੀ ਵੱਲ ਵੇਖਿਆ ਹੀ ਨਹੀਂ, ਉਹਨੂੰ ਕੀ ਪਤਾ। ਅਤੇ ਅੱਗੇ ਜਾ ਕੇ ਉਹਨੂੰ ਇਹ ਟੇਸਟ ਦਾ ਵੀ ਪਤਾ ਨਹੀਂ ਰਹਿਣਾ ਕਿ ਜਿਹੜੀ ਚੀਜ਼ ਉਹਨੇ ਖਾਧੀ ਆ ਉਸ ਚੀਜ਼ ਦਾ ਟੇਸਟ ਕੀ ਹੁੰਦਾ, ਕਿਉਂਕਿ ਉਹਦਾ ਫੋਕਸ ਸਕਰੀਨ ਵੱਲ ਆ, ਖਾਣੇ ਵੱਲ ਨਹੀਂ ਹੈਗਾ। ਅਤੇ ਜੇਕਰ ਤੁਸੀਂ ਆਪਣੇ ਬੱਚੇ ਨੂੰ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਚਾਹੁੰਦੇ ਹੋ ਕਿ ਉਹ ਸਹੀ ਤਰੀਕੇ ਨਾਲ ਰਵੇ, ਸਿਹਤਮੰਦ ਰਵੇ, ਕਿਉਂਕਿ ਇਹੋ ਜਿਹਾ ਖਾਧਾ ਖਾਣਾ ਆਉਣ ਵਾਲੇ ਸਮੇਂ 'ਚ ਪਚਣਾ ਨਹੀਂ ਆ, ਕਿਉਂਕਿ ਜਦੋਂ ਉਹਨੂੰ ਖਾਣ ਵੱਲ ਧਿਆਨ ਹੀ ਨਹੀਂ ਹੈਗਾ, ਤੁਹਾਡਾ ਦਿਮਾਗ ਸੰਕੇਤ ਹੀ ਨਹੀਂ ਦੇ ਰਿਹਾ ਕਿ ਹਾਂ ਇਹ ਖਾ ਰਹੇ ਆ, ਅਤੇ ਫਿਰ ਉਹ ਪਚਣਾ ਬੰਦ ਹੋ ਜਾਣਾ ਆਉਣ ਵਾਲੇ ਸਮੇਂ ਲਈ। ਅਤੇ ਬਿਮਾਰੀਆਂ ਜਿਹੜੀਆਂ ਉਹ ਤਾਂ ਅੱਗੇ ਹੀ ਬਹੁਤ ਲੱਗ ਰਹੀਆਂ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਘਿਰ ਜਾਣਾ ਆ। ਇਸ ਕਰਕੇ ਜੇ ਤੁਹਾਡੇ ਬੱਚਾ ਨਹੀਂ ਵੀ ਨਾ ਇਸ ਤਰ੍ਹਾਂ ਖਾਣਾ ਖਾਂਦਾ, ਤਾਂ ਉਹਨੂੰ ਟੀਵੀ ਚਲਾ ਦਿਓ, ਉਹ ਟੀਵੀ ਦੀ ਸਕਰੀਨ ਨੂੰ ਵੇਖ ਲਵੇ, ਕਿਉਂਕਿ ਜਦੋਂ ਬੱਚਾ ਲਗਾਤਾਰ ਫੋਨ ਵੇਖਦਾ ਨਾ, ਤਾਂ ਤੁਹਾਡੇ ਤੋਂ ਵੀ ਕੋਈ ਓਹਲਾ ਨਹੀਂ, ਤੁਸੀਂ ਵੀ ਸਾਰਾ ਕੁਛ ਜਾਣਦੇ ਹੋ ਕਿ ਸਾਡੇ ਬੱਚੇ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਆ। ਅਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਬਿਲਕੁਲ ਬੱਚਿਆਂ ਨੂੰ ਇਹ ਗੱਲ ਯਾਦ ਨਹੀਂ ਰਹਿਣੀ ਕਿ ਅਸੀਂ ਖਾਧਾ ਕੀ ਆ, ਸਾਨੂੰ ਪਤਾ ਹੀ ਨਹੀਂ ਟੇਸਟ ਕੀ ਹੁੰਦਾ ਕਿ ਇਸ ਚੀਜ਼ ਦਾ ਟੇਸਟ ਕਿਹੋ ਜਿਹਾ, ਕਿਉਂਕਿ ਜਦੋਂ ਖਾਣੇ ਵੱਲ ਧਿਆਨ ਹੀ ਨਹੀਂ ਦਿੱਤਾ ਤਾਂ ਫਿਰ ਟੇਸਟ ਦਾ ਪਤਾ ਕਿੱਥੋਂ ਲੱਗਣਾ।
ਇਸ ਕਰਕੇ ਆਪਣੇ ਬੱਚੇ ਨੂੰ ਜਿੰਨਾ ਵੀ ਫੋਨ ਤੋਂ ਦੂਰ ਰੱਖਿਆ ਜਾਂਦਾ, ਓਨਾ ਰੱਖਣਾ ਚਾਹੀਦਾ। ਅਤੇ ਇਹ ਆਦਤ ਤਾਂ ਹੀ ਪੈ ਸਕਦੀ ਜੇ ਵੱਡੇ ਵੀ ਇਸ ਗੱਲ ਵੱਲ ਧਿਆਨ ਦੇਣਗੇ ਅਤੇ ਵੱਡੇ ਵੀ ਬੱਚਿਆਂ ਸਾਹਮਣੇ ਜੇਕਰ ਫੋਨ ਛੱਡ ਕੇ ਖਾਣਾ ਖਾਣਗੇ ਨਾ, ਤਾਂ ਛੋਟੇ ਬੱਚਿਆਂ ਨੂੰ ਵੀ ਇਹ ਆਦਤ ਫਿਰ ਉਸੇ ਤਰ੍ਹਾਂ ਹੀ ਪਏਗੀ, ਉਹ ਵੀ ਫਿਰ ਆਪਣੇ ਖਾਣੇ ਵੱਲ ਧਿਆਨ ਦੇਣਗੇ। ਸੋ ਮਾਂ ਬਾਪ ਆਪਣੇ ਹੁਣ ਤੋਂ ਹੀ ਛੋਟੇ ਬੱਚਿਆਂ ਨੂੰ ਇਹੋ ਜਿਹੀਆਂ ਆਦਤਾਂ ਤੋਂ ਬਚਾ ਲੈਣ, ਕਿਉਂਕਿ ਅੱਗੇ ਜਾ ਕੇ ਫਿਰ ਨੁਕਸਾਨ ਬੱਚੇ ਨੂੰ ਨਹੀਂ, ਤੁਹਾਨੂੰ ਵੀ ਜ਼ਰੂਰ ਹੋਣਾ।